ਸਾਡੇ ਕੋਲ ਭਾਈ ਟਾਈਮ ਨਹੀਂ ਹੈਗਾ ਕਿ ਵਿਹਲੇ ਆ।
ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਏਦਾਂ ਨਾ ਕਰੋ, ਹਵਾਬਾਜ਼ੀ ਨਾ ਕਰੋ।
ਠੀਕ ਆ ਭਾਜੀ, ਠੀਕ ਆ।
ਓਏ ਕੀ ਇਹ 'ਚ ਮੈਨੂੰ ਸਮਝ ਨਹੀਂ ਆਉਂਦੀ ਵਿੱਚ ਕੀ ਆ, ਇਹ 'ਚ ਹੈਗਾ ਕੀ ਆ, ਕੀ ਪ੍ਰੋਬਲਮ ਕੀ ਆ?
ਤੁਸੀਂ ਤੁਸੀਂ ਇਹ ਤੁਸੀਂ
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ, ਇਹ ਬਿਲਡਿੰਗ ਆ, ਪ੍ਰਾਈਵੇਟ ਬਿਲਡਿੰਗ ਆ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ
ਸਰਦਾਰ ਸਾਹਿਬ, ਵੀਰ ਜੀ ਦੇਖੋ, ਬੇਨਤੀ ਇਦਾਂ, ਸਾਨੂੰ ਤੁਹਾਡੇ ਬਿਜ਼ਨਸ ਨਾਲ ਕੋਈ ਮਤਲਬ ਨਹੀਂ, ਪਰ ਆਹ ਜਿਹੜੀ ਸ਼ਹੀਦਾਂ ਸਿੰਘਾਂ ਦੀ ਬਾਰਗਾਹ ਦੇ ਲਾਗੇ ਖੋਲ੍ਹਿਆ ਨਾ, ਇਹ ਬਿਲਕੁਲ ਵੀ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਨਹੀਂ ਜੀ, ਇਹ ਇੱਦਾਂ ਵਾ ਕਿ ਸਾਡਾ ਮਕਸਦ ਤੁਹਾਡੀਆਂ ਇੱਥੇ ਕੋਈ ਬਿਜ਼ਨਸ ਦੇ ਵਿੱਚ ਉਹ ਖੱਲਰ ਪਾਉਣਾ ਨਹੀਂ ਜਾਂ ਕੋਈ ਰੌਲਾ ਬਣਨਾ ਨਹੀਂ ਆ। ਸਾਡੇ ਵੱਲੋਂ ਤੁਸੀਂ ਭਾਵੇਂ ਪੰਜ ਸੌ ਠੇਕੇ ਖੋਲ੍ਹ ਲਓ ਅੰਮ੍ਰਿਤਸਰ ਦੇ ਵਿੱਚ, ਠੀਕ ਆ, ਇਹ ਵੱਡੀ ਮੈਨੇਜਮੈਂਟ ਵੇਖੇਗੀ। ਪਰ ਆਪਾਂ ਦਾ ਮਤਲਬ ਹੈ ਜੇ ਸਿੱਖ ਕਿ ਜਿਹੜੀ ਆਹ ਮੈਮੋਰੀਅਲ ਦੇ ਬਾਹਰ, ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਇਹ ਠੇਕਾ ਖੁੱਲ੍ਹਿਆ ਨਾ, ਇਹ ਸੰਗਤ ਨੂੰ ਨਾ ਮਨਜ਼ੂਰ ਆ ਭਾਜੀ।
ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਸਾਈਡ ਹੁੰਦਾ ਕਿੱਥੇ ਠੇਕਾ ਖੁੱਲਣਾ, ਕਿੱਥੇ ਨਹੀਂ ਖੁੱਲਣਾ।
ਅੱਛਾ ਜੀ,
ਠੀਕ ਹੈ, ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦਿਓ, ਉਹਨਾਂ ਨਾਲ ਗੱਲ ਕਰੋ।
ਦਿੱਤਾ ਹੋਇਆ ਵਾ ਡੀਸੀ ਸਾਹਿਬ ਉਹਨਾਂ ਨੂੰ ਦਿੱਤੀ ਹੋਈ ਆ ਮੇਲ, ਉੱਥੇ ਤੇ ਕਰ ਆਪਾਂ ਤੇ ਨਹੀਂ, ਪਰ ਪੈਸਾ ਆਪਾਂ ਤੇ ਖੜੇ ਆ ਜੀ, ਅਸੀਂ ਨੇ ਆ ਬਾਹਰ ਜੀ।
ਐਦਾਂ ਨਹੀਂ ਖਲੋਣਾ ਇੱਥੇ, ਐਦਾਂ ਨਹੀਂ ਖਲੋਣਾ, ਉਹਦੇ ਨਾਲ ਫਿਰ ਥਾਣਾ ਵਾ।
ਨਹੀਂ ਨਹੀਂ, ਕਹਿਣ ਦਾ ਮਤਲਬ ਵੀ ਥਾਣੇ, ਪਰ ਤੁਸੀਂ ਦੇਖੋ ਨਾ ਮੇਰੇ ਵੀਰ, ਤਾਂ ਕਰਕੇ ਤੁਸੀਂ ਤਰਫਦਾਰੀ ਕਰ ਰਹੇ ਹੋ ਨਾਲ ਥਾਣਾ ਵਾ।
ਹਾਂ ਨਹੀਂ, ਇਹ ਕਿਹੜੀ ਗੱਲ ਹੈ ਕਿ ਤਰਫਦਾਰੀ ਵਾਲੀ ਕਿਹੜੀ ਗੱਲ ਹੈ?
ਇਹ ਬ੍ਰਦਰ, ਮੇਰੀ ਗੱਲ ਸੁਣੋ ਸਰਦਾਰ
ਇਹ ਕਿਹੜੀ ਗੱਲ ਹੈ?
ਮੈਂ ਮੈਂ ਉਹਨਾਂ ਨਾਲ ਗੱਲ ਕਰ ਰਿਹਾ, ਪਲੀਜ਼,
ਜੀ, ਸੁਣੋ ਸਰਦਾਰ ਸਾਹਿਬ,
ਹਵਾ 'ਚ ਨਹੀਂ ਗੱਲ
ਮੈਂ ਉਹਨਾਂ
ਕੋਈ
ਮਾਰਨੀ, ਮੇਰੀ ਗੱਲ ਸੁਣੋ,
ਮੈਂ
ਗੱਲ ਨਹੀਂ,
ਲੌਜੀਕਲ ਗੱਲ
ਉਹਨਾਂ ਨਾਲ ਗੱਲ ਕਰ ਰਿਹਾ,
ਤੁਹਾਡੀ ਗੱਲ ਦਾ
ਕਰਨੀ ਆ।
ਠਹਿਰੋ,
ਮੈਂ
ਜਵਾਬ ਦੇਣ ਲੱਗੇ ਆ।
ਹੁਣ
ਤੁਹਾਡਾ ਉਹ ਨਹੀਂ,
ਇਹ ਐਕਸਾਈਜ਼ ਦਾ ਵਾ।
ਗੱਲ ਕਰ ਰਿਹਾ ਭਾਈ ਸਾਹਿਬ। ਦੇਖੋ, ਸਾਡਾ ਤਾਂ ਮਕਸਦ ਵੀਰ ਜੀ ਇਹ ਆ ਸਰ, ਮੈਂ ਕਹਿੰਦਾ ਜੀ, ਪਰ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਠੀਕ ਆ।
ਮੈਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਬਣਨ ਦੇਣੀ ਕਿਸੇ ਕੰਡੀਸ਼ਨ। ਮੇਰੀ ਗੱਲ ਇੱਕ ਮਿੰਟ, ਪਹਿਲਾਂ ਮੇਰਾ ਪੁਆਇੰਟ ਕਲੀਅਰ। ਮੈਨੂੰ ਨਹੀਂ ਪਤਾ ਜੀ, ਮੈਂ ਇਹ ਇੱਥੇ ਸੰਵਿਧਾਨ, ਇਹ ਦੇਸ਼ ਨੇ ਸੰਵਿਧਾਨ ਨਾਲ ਚੱਲਦਾ,
ਅਸੀਂ ਗੁਰੂ ਦੇ ਸਿੱਖ। ਜੇ ਅੱਜ ਜੇ ਜੇ ਉੱਥੇ ਸ਼ਾਮ ਸਿੰਘ ਕਾਰੀ ਹੋਣਾ ਦਾ ਬੁੱਤ ਲੱਗਾ ਨਾ, ਉਹਨਾਂ ਇਸੇ ਕੌਮਾਂ ਤੇ ਕੁਰਬਾਨ।
ਕਾਫੀ ਦੂਰ ਹੈ ਇੱਥੋਂ ਜੀ।
ਡਾਇਰੈਕਟ ਗੱਲ ਕਰਨੀ ਜਾਣਦਾ, ਤਾਂ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਲੱਗ ਰਿਹਾ। ਹਰ ਮੁੱਦੇ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਾ ਜੋੜ ਕੇ ਵੇਖੋ ਮੇਰੇ ਭਰਾ, ਸਾਡਾ ਕੋਈ ਮਕਸਦ ਨਹੀਂ ਆ। ਤੁਸੀਂ ਜਾ ਕੇ ਇੱਕ ਕੰਮ ਕਰੋ, ਸੁਣੋ ਵੀਰ ਜੀ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ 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 ਇਹ ਕੰਮ ਕਰੋ ਸਾਰੀ ਬਾਹਰ ਖੜੇ ਆ ਜੀ ਆਪਾਂ ਇੱਥੇ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਤੋਂ ਜਾਓ, ਉਹਨਾਂ ਨੂੰ ਆਪਦੀ ਲੈਟਰ ਤੋਂ, ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਸੈਸਰੀ। ਮੈਂ ਲਾਅ ਐਂਡ ਆਰਡਰ ਨਹੀਂ ਖਰਾਬ ਹੋਣ ਦੇਣਾ।
ਸਰਦਾਰ ਜੀ ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਹਾਂ,
ਆਹ ਵੇਖੋ, ਮੈਂ ਆਪਣੇ ਨੂੰ ਸਰੈਂਡਰ ਕਰਦਾ।
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ, ਇਹ ਬਿਲਡਿੰਗ ਆ, ਪ੍ਰਾਈਵੇਟ ਬਿਲਡਿੰਗ ਆ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ
ਕਿੰਨਾ ਨੇ ਸਰਦਾਰ ਸਾਹਿਬ? ਰੈਵਨਿਊ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ ਕੀਤਾ ਜਾਵੇ ਤੇ ਆਪਾਂ ਕਰ ਲਈਏ।
ਕਿਹੜਾ ਨਜਾਇਜ਼ ਹੈ ਜੀ? ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਇਹ ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਕੀ ਨਜਾਇਜ਼ ਕੀ ਮੈਨੂੰ ਦੱਸੋ ਨਾ, ਕੀ ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ,
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਉੱਧਰ ਬੈਠਾ ਠਹਿਰੋ ਠਹਿਰੋ
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਹਾਂ,
ਭਾਜੀ, ਭਾਵੇਂ ਮਹੀਨਾ ਭਾਵੇਂ ਕਹਿੰਦੇ ਛੇ ਸੱਤ ਮਹੀਨੇ ਹੋ ਗਏ ਆ।
ਕਿੰਨੀ ਦੇਰ ਕਿੰਨੀ ਹੋ ਗਈ ਹੈ ਇਹ ਠੇਕਾ ਖੁੱਲੇ ਨੂੰ? ਛੇ ਸੱਤ ਮਹੀਨੇ ਨਹੀਂ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਹਾਂਜੀ, ਚਲੋ ਜਿੰਨਾ ਮਰਜ਼ੀ ਆ।
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਜੇ ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ ਗਏ ਹੋਵੋਗੇ ਅੰਦਰ, ਗਏ ਹੋਣਾ, ਅੰਦਰ ਦੱਸੋ ਕੀ ਆ ਬਾਹਰ ਨੂੰ ਹੈ?
ਕਿਆ ਵਾ War Memorial ਹੈ, ਤੁਸੀਂ ਗਏ ਜੇ? ਤੁਸੀਂ ਗਏ ਅੰਦਰ?
ਮੈਂ ਮੈਂ ਛੱਡ ਦੀ, ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਨਹੀਂ ਜੇ? ਵਾਰ ਮੈਮੋਰੀਅਲ ਭਾਜੀ, ਰਸ- ਨਾ ਇਹਨਾਂ ਦੇ ਪ੍ਰੀਮਿਸਿਸ ਛੱਡ ਦਿਓ, ਇਹਨਾਂ ਦੇ ਪ੍ਰੀਮਿਸਿਸ ਛੱਡ ਦਿਓ ਭਾਜੀ।
ਅੰਦਰ ਕੀ ਵਿਖਾਉਂਦੇ ਕੀ ਆ? ਅੰਦਰ ਵਿਖਾਉਂਦੇ ਕੀ ਆ? ਆਪਾਂ ਇੱਥੇ ਖੜੇ ਆ, ਆ ਇੱਥੇ ਖੜੇ ਆ। ਨਹੀਂ ਨਹੀਂ, ਦੇਖੋ, ਇੱਦਾਂ ਇੱਥੇ ਬਾਹਰ ਖੜੇ ਆ ਸਾਹਿਬ ਜੀ, ਆਪਾਂ ਇੱਥੇ ਖੜੇ ਆ, ਇਹਨਾਂ ਦੇ ਇਹਨਾਂ ਦੇ ਜਿਹੜੇ ਮਾਲਕ ਆ।
ਮੈਂ ਪੋਲੀ- ਮੈਂ ਪੋਲੀਟੀਕਲ ਮੋਟੀਵੇਟ ਉਹ ਨਹੀਂ ਬਣਨ ਦੇਣੀ ਮੈਂ ਲਾਅ ਐਂਡ ਆਰਡਰ। ਓਏ ਕੀ ਇਹ ਚ ਮੈਨੂੰ ਸਮਝ ਨਹੀਂ ਆਉਂਦੀ ਵਿੱਚ ਕੀ ਆ, ਇਹ 'ਚ ਹੈਗਾ ਕੀ ਆ, ਕੀ ਪ੍ਰੋਬਲਮ ਕੀ ਆ?
ਠੀਕ ਆ, ਤੁਸੀਂ ਤੁਸੀਂ ਜੇ ਤੁਸੀਂ ਨਹੀਂ ਨਹੀਂ, ਠਹਿਰ ਇੱਕ ਠਹਿਰੋ, ਤੁਹਾਨੂੰ ਭਾਈ ਸਾਹਿਬ ਜੀ ਬਿਲਡਿੰਗ ਦੇ ਨਾਲ ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ, ਤੇ ਤੁਹਾਨੂੰ ਅਜੀਬ ਨੀ ਲੱਗਦਾ ਵਿੱਚ ਹੈ ਕੀ ਇਹਦੇ ਚ ਹੈ?
ਨਾ ਇੱਕ ਇੱਕੋ ਧਰਮ ਸਥਾਨ ਨਾਲ ਬਿਲਡਿੰਗ ਸਾਂਝੀ ਹੈ ਇਹਦੀ, ਰਸਤਾ ਵਾ ਇੱਕ ਆਹ ਥਾਣਾ ਮਗਰ ਇਹਦੇ, ਇਹਦੇ ਮਗਰ ਥਾਣਾ।
ਮੈਨੂੰ ਮੈਨੂੰ ਪਤਾ ਭਾਜੀ ਥਾਣਾ, ਮੈਂ ਗਿਆ ਹੋਇਆ ਬੜੀ ਥਾਂ ਜੀ, ਮੈਨੂੰ ਪਤਾ ਵਾ ਹਨਾ।
ਹਾਂ, ਆਪਾਂ ਡਿਫਰੈਂਟ ਕਰਦੇ ਹਾਂ।
ਪਰ ਆਪਾਂ ਨੂੰ ਕੀ ਲੱਗਦਾ, ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੁਹਾਨੂੰ ਭਾਜੀ।
ਨਹੀਂ, War Memorial ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ।
ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ।
ਇਹਦੇ ਅੰਦਰ ਜਾ ਕੇ ਵੇਖੋ, ਇਹ ਇਹ ਪੈਂਹਠ ਇਕਹੱਤਰ ਦੀ ਵਾਰ।
ਤੁਸੀਂ ਆਪਾਂ ਹੁਣੇ ਚੱਲਦੇ ਆਂ, ਇੱਧਰ ਆਓ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ।
ਜਾਓ ਤੁਸੀਂ, ਜਾਓ ਜੀ, ਮੈਂ ਬੜੀ ਵਾਰ ਮੈਂ ਬੜੀ ਵਾਰ ਗਿਆ, ਮੇਰੇ ਕੋਲ ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ।